ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਹੋਰੀ jalandhar ਦੌਰੇ ਤੇ ਆ ਰਹੇ ਨੇ, ਜਿਨ੍ਹਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਸਰਵ ਸਿੱਖਿਆ ਅਭਿਆਨ ਮਿਡ ਡੇ ਮੀਲ ਦੇ ਦਫ਼ਤਰੀ ਕਰਮਚਾਰੀਆਂ ਨੂੰ ਪ੍ਰਸ਼ਾਸਨ ਨੇ ਦਫ਼ਤਰਾਂ ਵਿੱਚ ਨਜ਼ਰਬੰਦ ਕਰ ਦਿੱਤਾ ਤਾਂ ਕਿ ਉਹ ਧਰਨਾ ਪ੍ਰਦਰਸ਼ਨ ਨਾ ਕਰ ਸਕਣ, ਸਰਕਾਰ ਦਾ ਵਿਰੋਧ ਨਾ ਕਰ ਸਕਣ। ਨਜ਼ਰਬੰਦ ਕਰਮਚਾਰੀਆਂ ਨੇ ਮੀਡੀਆ ਦੇ ਕੈਮਰੇ ਅੱਗੇ ਆ ਕੇ punjab ਸਰਕਾਰ ਦੇ ਖਿਲਾਫ ਜੰਮ ਕੇ ਭੜਾਸ ਕੱਢੀ ਹੈ। ਉਹਨਾਂ ਕਿਹਾ ਕਿ ਸਰਕਾਰ ਕੱਚੇ ਮੁਲਾਜ਼ਮਾਂ ਦੇ ਸੰਘਰਸ਼ ਨੂੰ ਦਬਾਉਣ ਦੇ ਵਿੱਚ ਲੱਗੀ ਹੋਈ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਸਰਕਾਰ ਵੱਲੋਂ ਮੁਲਾਜ਼ਮਾਂ ਦੀ ਸੰਘੀ ਨੱਪਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰਵ ਸਿੱਖਿਆ ਅਭਿਆਨ ਮਿਡ ਡੇ ਮੀਲ ਦਫ਼ਤਰੀ ਕਰਮਚਾਰੀ ਯੂਨੀਅਨ ਤੋਂ ਬੜੇ ਹੀ ਅਫਸੋਸ ਦੀ ਗੱਲ ਹੈ, ਜਿੱਥੇ ਮੁੱਖ ਮੰਤਰੀ punjab jalandhar ਆ ਰਹੇ ਨੇ ਲੋਕਾਂ ਦੀਆਂ ਗੱਲਾਂ ਸੁਣਨ, ਲੋਕਾਂ ਦੇ ਵਿੱਚ ਵਿਚਰਨ, ਪਰ ਬੜੇ ਅਫਸੋਸ ਦੀ ਗੱਲ ਹੈ, ਮੁੱਖ ਮੰਤਰੀ punjab ਜੋ ਨੇ ਉਹ ਮੁਲਾਜ਼ਮਾਂ ਦੀ ਗੱਲ ਸੁਣਨ ਤੋਂ ਭੱਜ ਰਹੇ ਨੇ, ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਰਹੇ ਨੇ, ਦਫ਼ਤਰਾਂ ਦੇ ਵਿੱਚ ਨਜ਼ਰਬੰਦ ਕਰ ਰਹੇ ਨੇ। ਇਹ ਉਹ ਸਰਕਾਰ ਹੈ ਜਿਹੜੀ ਕਹਿੰਦੀ ਸੀ ਕਿ ਜਿਹੜਾ ਮੇਰਾ ਹਰਾ ਪੈਨ ਹੈ ਉਹ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਲਈ ਚੱਲੇਗਾ, ਪਰ ਬੜੇ ਅਫਸੋਸ ਦੀ ਗੱਲ ਹੈ, ਇਹ ਭਗਵੰਤ ਮਾਨ ਜੀ ਅੱਜ ਬੇਵਫਾ ਹੋ ਗਏ ਨੇ, ਇਹ ਆਪਣੇ ਵਾਅਦਿਆਂ ਤੋਂ ਭੱਜ ਗਏ ਨੇ। ਇਹੀ ਪਾਰਟੀ ਜੋ ਧਰਨਿਆਂ ਤੋਂ ਬਣੀ ਸਰਕਾਰ, ਧਰਨਿਆਂ ਤੋਂ ਬਣੀ ਸਰਕਾਰ ਧਰਨਿਆਂ ਤੋਂ ਡਰਦੀ ਹੈ। ਲੋਕਾਂ ਦੇ ਘਰ ਘਰ ਮੰਗਣ ਵੋਟਾਂ, ਹੱਕ ਮੰਗਣ ਵਾਲਿਆਂ ਨੂੰ ਘਰ ਵਿੱਚ ਡੱਕਦੀ ਹੈ। ਝੂਠੇ ਕੀਤੇ ਵਾਅਦੇ ਤਾਈਓ ਗੱਲ ਕਰਨੋਂ ਭੱਜਦੀ ਹੈ। ਇਹ ਸਾਡੇ ਸਭ ਸਾਥੀ ਜੁੜੇ ਨੇ। ਬੜੇ ਅਫਸੋਸ ਦੀ ਗੱਲ ਹੈ। ਸਾਡੀ ਮੰਗ ਕੀ ਹੈ? ਸਾਡੀ ਇੱਕੋ ਇੱਕ ਮੰਗ ਹੈ ਕਿ ਸਾਨੂੰ ਪ੍ਰੋਪਰ CSR rule ਮੁਤਾਬਕ ਪੱਕਾ ਕੀਤਾ ਜਾਵੇ ਤੇ ਸਾਡੀ ਜਿਹੜੀ 5000 ਰੁਪਏ ਤਨਖਾਹ ਕਟੌਤੀ ਹੈ ਉਹ ਪੂਰੀ ਕੀਤੀ ਜਾਵੇ। ਅਸੀਂ ਮੰਤਰੀ ਤੋਂ ਲੈ ਕੇ ਸੰਤਰੀ ਤੱਕ ਨੂੰ ਮਿਲ ਚੁੱਕੇ ਹਾਂ, ਹਰਪਾਲ ਚੀਮਾ ਜੀ ਨੂੰ ਮਿਲ ਚੁੱਕੇ ਹਾਂ, ਮੁੱਖ ਮੰਤਰੀ ਸਾਹਿਬ ਨੂੰ ਮਿਲ ਚੁੱਕੇ ਹਾਂ, ਪਰ ਬੜੇ ਅਫਸੋਸ ਦੀ ਗੱਲ ਹੈ, ਵਾਅਦੇ ਤੇ ਇਹਨਾਂ ਨੇ ਕੀ ਪੂਰੇ ਕਰਨੇ ਸੀ, ਇਹ ਸਾਨੂੰ ਨਜ਼ਰਬੰਦ ਕਰਨ ਤੇ ਤੁਲੀ ਹੋਈ ਹੈ। ਇਦਾਂ ਹੀ ਸਾਡੇ ਮਿਡ ਡੇ ਮੀਲ ਵਰਕਰਾਂ, ਕੁੱਕ ਭੈਣਾਂ ਨੇ, ਜਿਨ੍ਹਾਂ ਨੂੰ ਨਿਗੋਣੀਆਂ ਤਨਖਾਹਾਂ ਦੇ ਸਕੂਲਾਂ ਦੇ ਵਿੱਚ ਕੰਮ ਕਰਨਾ ਪੈ ਰਿਹਾ ਹੈ। ਬੜੇ ਅਫਸੋਸ ਦੀ ਗੱਲ ਹੈ, ਐਨੀ ਤਪਦੀ ਗਰਮੀ ਦੇ ਵਿੱਚ ਇਹ ਵਿਚਾਰੀਆਂ ਰੋਟੀ ਪਾਣੀ ਸਾਰੇ ਪ੍ਰਬੰਧ ਕਰਦੀਆਂ ਨੇ, ਪਰ ਜਿਹੜੇ ਇਹ ਮੁੱਖ ਮੰਤਰੀ punjab ਹੈ, ਇਹਨਾਂ ਨੂੰ ਨਿਗੋਣੀਆਂ ਤਨਖਾਹਾਂ ਦੇ ਵਿੱਚ ਵਾਧਾ ਵੀ ਕਰਨ ਤੋਂ ਭੱਜ ਰਿਹਾ ਹੈ। ਸਾਡੀ ਇੱਕੋ ਇੱਕ ਮੰਗ ਹੈ, ਇਹਨਾਂ ਦੀਆਂ ਵੀ ਨਿਗੋਣੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਜੀ ਤੁਸੀਂ ਵੀ jalandhar ਹੋਣਾ ਹੈ, ਇਲੈਕਸ਼ਨ ਦਾ ਟਾਈਮ ਹੈ, ਅਸੀਂ ਮੁਲਾਜ਼ਮ ਵਰਗ ਵੀ ਉੱਥੇ ਹੋਊਗਾ ਤੇ ਅਸੀਂ ਵੀ ਉੱਥੇ ਹੋਣਾ ਤੇ ਪੂਰਾ ਪਰ ਰੋਸ ਜ਼ਾਹਿਰ ਕਰਾਂਗੇ। ਅੱਜ ਦਾ ਸਾਡਾ ਕੋਈ ਵਿਰੋਧ ਦਰਜ ਕਰਾਉਣ ਦਾ ਨਹੀਂ ਸੀ ਕਿ ਅੱਜ ਭਗਵੰਤ ਮਾਨ ਜੀ ਆ ਰਹੇ। ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝਾੜੂ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 92 MLA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੜਕਾਂ ਤੇ ਰੋਲਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਕੇ ਨਹੀਂ ਕਰਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ।
ਸੁਸ਼ੋਭਿਤ ਭਗਤ ਹੋਰਾਂ ਨੇ ਸਰਕਾਰ ਦਾ ਵਿਰੋਧ ਕਰਦੇ ਹੋਏ ਕਿਹਾ ਕਿ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਨੂੰ ਹੁਣ ਧਰਨਿਆਂ ਤੋਂ ਹੀ ਡਰ ਲੱਗਦਾ ਹੈ। ਖੈਰ, ਅਜਿਹਾ ਵਰਤਾਰਾ ਕੋਈ ਪਹਿਲੀ ਵਾਰ ਨਹੀਂ ਹੋਇਆ। ਕਿਸਾਨੀ ਅੰਦੋਲਨ 2 ਵੇਲੇ ਅਤੇ ਭਾਨੇ ਸਿੱਧੂ ਦੇ ਇਕੱਠ ਵੇਲੇ, ਇਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਅਤੇ ਕਾਹਨ ਸਿੰਘ ਵਾਲਾ ਜਦੋਂ ਖਾਲਸਾ ਚੇਤਨਾ ਮਾਰਚ ਕੱਢ ਰਹੇ ਸੀ ਤਾਂ ਉਸ ਵੇਲੇ ਉਹਨਾਂ ਨੂੰ ਵੀ ਨਜ਼ਰਬੰਦ ਕੀਤਾ ਗਿਆ ਸੀ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਗਾ ਲਵੋ ਕਿ ਸਰਕਾਰ ਨੂੰ ਲੋਕਾਂ ਦੇ ਵਿਰੋਧ ਤੋਂ ਕਿੰਨਾ ਡਰ ਲੱਗਦਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।